ਅਕਾਲੀ ਦੀ ਆਈ ਆ, ਔਰੰਗਜ਼ੇਬ ਦੀ ਆਈ ਆ, ਸਾਡੇ ਗੁਰੂ ਸਾਹਿਬਾਂ ਦੇ ਉੱਤੇ ਵੀ ਇਹਨਾਂ ਨੇ ਬੜੇ ਅਤਿਆਚਾਰ ਕੀਤੇ ਨੇ। ਉਹਨਾਂ ਸਰਕਾਰਾਂ ਨਾਲ ਦੀ ਜਿਹੜੀ ਮੋਦੀ ਸਰਕਾਰ ਆ, ਇਹ ਆਈ ਆ।
ਹੋਏ ਆ। ਅਸੀਂ ਉਹਨਾਂ ਦੇ ਨਾਲ ਪੂਰਾ ਤਨ ਮਨ ਧਨ ਨਾਲ ਅਸੀਂ ਉਹਨਾਂ ਦੇ ਨਾਲ ਆ ਔਰ ਹਰ ਕੋਈ ਕੁਰਬਾਨੀ ਦੇਣ ਨੂੰ ਤਿਆਰ ਆ।
ਜੇ ਕਾਨੂੰਨ ਵਾਪਸ ਨਾ ਹੋਏ, ਦਿੱਲੀ ਵੀ ਜਾਓਗੇ ਤੁਸੀਂ?
ਜਾਵਾਂਗੇ ਜੀ, ਜਾਵਾਂਗੇ, ਹੁਣ ਜਾਵਾਂਗੇ ਅਸੀਂ।
ਸਰਾਸਰ ਗਲਤ ਹੈ ਤੇ ਜਦੋਂ ਵੀ ਮੀਟਿੰਗ ਹੁੰਦੀ, ਉਹ ਮੀਟਿੰਗ ਤੇ ਮੀਟਿੰਗ ਰੱਖੀ ਜਾ ਰਹੇ ਨੇ, ਅੰਦੋਲਨ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵਾਰ-ਵਾਰ।
ਮੂੰਹ ਤੇ ਲਾਲੀ ਝਾਗੜਦੀ ਆ। ਇਹ ਕਿਉਂ ਬੈਠੇ ਨੇ ਕਮਲਾਏ? ਇਹ ਲੇਖਾ ਇਹਨਾਂ ਨੂੰ ਦੇਣਾ ਪਊਗਾ, ਕਿਸੇ ਵੀ ਹਾਲ ਕਦੋਂ ਵੀ ਮਰਜ਼ੀ ਇਹਨਾਂ ਨੂੰ ਲੇਖਾ ਦੇਣਾ ਪਊਗਾ, ਇਹਨਾਂ ਨੂੰ ਮੁੱਛਣਾ ਪਊਗਾ। ਹਜੇ ਵੀ ਚੰਗੇ ਰਹਿਣਾ, ਇਹ ਮੁੱਛ ਜਾਣ।
ਤੁਸੀਂ ਕੀ
ਅੱਜ ਖੁੱਲਿਆ ਭੰਡਾਰਾ ਜੀ ਸਤਿਗੁਰ ਪਾਸੇ, ਸਤਿਗੁਰ ਪਾਸੇ। ਅਸੀਂ ਕਰੀਏ ਸਿਆਪਾ ਜੀ ਮੋਦੀ ਪਾਸੇ, ਮੋਦੀ ਪਾਸੇ। ਅਸੀਂ ਕਰੀਏ ਸਿਆਪਾ ਜੀ ਕੰਗਣਾ ਪਾਸੇ, ਕੰਗਣਾ ਪਾਸੇ।
ਕਿਸਾਨ ਵਿਰੋਧੀ ਆਰਡੀਨੈਂਸ ਬਿੱਲ ਦੇ ਵਿਰੋਧ ਵਿੱਚ ਅੱਜ ਪੂਰੇ ਦੇਸ਼ ਭਰ ਦੇ ਅੰਦਰ ਕਿਸਾਨ ਯੂਨੀਅਨ ਦੇ ਵੱਲੋਂ ਮੁਕੰਮਲ ਤੌਰ ਤੇ ਭਾਰਤ ਬੰਦ ਦੀ ਕਾਲ ਦਿੱਤੀ ਗਈ ਸੀ, ਜਿਸ ਦੇ ਤਹਿਤ ਨਾਭਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਨਾਭਾ ਵਿੱਚ ਬੋੜਾ ਗੇਟ ਚੌਂਕ ਨੂੰ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਅਤੇ ਕਿਸਾਨਾਂ ਵੱਲੋਂ ਮੋਦੀ ਸਰਕਾਰ ਦਾ ਪਿੱਟ ਸਿਆਪਾ ਵੀ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਨੂੰ ਵੱਖ-ਵੱਖ ਜਥੇਬੰਦੀਆਂ ਤੇ ਦੁਕਾਨਦਾਰਾਂ ਦਾ ਪੂਰਾ ਸਮਰਥਨ ਮਿਲਿਆ। ਧਰਨੇ ਵਿੱਚ ਬੀਬੀਆਂ, ਬੱਚਿਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ। ਕਿਸਾਨ ਆਗੂਆਂ ਵੱਲੋਂ ਕਿਹਾ ਗਿਆ ਹੈ ਕਿ ਜਦੋਂ ਤੱਕ ਮੋਦੀ ਸਰਕਾਰ ਇਹ ਕਾਲੇ ਕਾਨੂੰਨ ਰੱਦ ਨਹੀਂ ਕਰਦੀ, ਉਦੋਂ ਤੱਕ ਸੰਘਰਸ਼ ਇਸ ਤਰ੍ਹਾਂ ਹੀ ਲਗਾਤਾਰ ਜਾਰੀ ਰਹੇਗਾ ਤੇ ਇਸੇ ਤਰ੍ਹਾਂ ਰੋਸ ਧਰਨੇ ਚੱਲਦੇ ਰਹਿਣਗੇ।
ਏਕਤਾ ਉਗਰਾਹਾਂ ਵੱਲੋਂ ਅੱਜ ਬੌੜਾਂ ਗੇਟ ਨਾਭਾ ਵਿਖੇ ਚੌਂਕ ਦੇ ਵਿੱਚ ਚੱਕਾ ਜਾਮ ਕੀਤਾ। ਸਾਰੇ ਹੀ ਦੇ ਸ਼ਹਿਰ ਵਾਸੀਆਂ ਦਾ, ਪਿੰਡ ਵਾਸੀਆਂ ਦਾ ਬਹੁਤ ਵੱਡਾ ਸਮਰਥਨ ਮਿਲਿਆ ਸਾਨੂੰ।
ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੇਂਦਰ ਸਰਕਾਰ ਕਿਉਂ ਨਹੀਂ ਸੋਚ ਰਹੀ ਕਿਸਾਨਾਂ ਲਈ? ਲੱਖਾਂ ਕਿਸਾਨ ਦਿੱਲੀ ਵਿਖੇ ਧਰਨੇ ਤੇ ਬੈਠੇ ਨੇ, ਲਗਾਤਾਰ ਮੀ- ਮੀਟਿੰਗਾਂ ਬੇਸਿੱਟਾ ਹੋ ਰਹੀਆਂ ਨੇ।
ਇਹ ਜਿਹੜੀਆਂ ਸਰਕਾਰਾਂ ਨੇ, ਨਾਦਰਸ਼ਾਹੀ ਰਵੱਈਏ ਵਾਲੀਆਂ ਸਰਕਾਰਾਂ ਨੇ, ਕਿਉਂਕਿ ਇੱਥੇ ਬਹੁਤ ਤਰ੍ਹਾਂ ਦੀਆਂ ਪਹਿਲਾਂ ਵੀ ਸਰਕਾਰਾਂ ਆਈਆਂ ਨੇ, ਜਿਵੇਂ ਅਬਦਾਲੀ ਦੀ ਆਈ ਆ, ਔਰੰਗਜ਼ੇਬ ਦੀ ਆਈ ਆ, ਸਾਡੇ ਗੁਰੂ ਸਾਹਿਬਾਂ ਦੇ ਉੱਤੇ ਵੀ ਇਹਨਾਂ ਨੇ ਬੜੇ ਅਤਿਆਚਾਰ ਕੀਤੇ ਨੇ। ਉਹਨਾਂ ਸਰਕਾਰਾਂ ਨਾਲ ਦੀ ਉਹ ਜਿਹੜੀ ਮੋਦੀ ਦੀ ਸਰਕਾਰ ਆ, ਇਹ ਆਈ ਆ। ਇਹਦੇ ਮਨ ਦੇ ਵਿੱਚ ਵੱਡਾ ਭੁਲੇਖਾ ਹੋਊਗਾ ਵੀ ਇਹਨਾਂ ਨੇ ਤਿੰਨ ਸੌ ਸੱਤਰ ਧਾਰਾ ਜੰਮੂ ਕਸ਼ਮੀਰ ਦੀ ਤੋੜੀ, ਨਹੀਂ ਲੋਕ ਬੋਲੇ। ਇਹਨਾਂ ਨੇ ਆਰਡੀਨੈਂਸ ਜਾਰੀ ਕੀਤੇ, ਲੋਕਾਂ ਨੂੰ ਅੰਦਰ ਵਾੜ ਕੇ ਲੋਕ ਘਰਾਂ ਦੇ ਵਿੱਚ ਬੈਠੇ ਰਹੇ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਪੰਜਾਬ ਆ ਇਹਦੇ ਵਿੱਚ ਅਣਖੀ ਯੋਧੇ ਬੈਠੇ ਨੇ, ਇਹ ਕੁਰਬਾਨੀਆਂ ਦੇਣ ਨੂੰ ਤਿਆਰ ਨੇ, ਮਰ ਸਕਦੇ ਨੇ ਪਰ ਆਪਦੇ ਹੱਕ ਨਹੀਂ ਕਿਸੇ ਨੂੰ ਖੋਣ ਦੇਣਗੇ। ਅਸੀਂ ਹੱਕ ਲੈਣਾ ਜਾਣਦੇ ਹਾਂ, ਜਿੰਨਾ ਚਿਰ ਸਾਨੂੰ ਹੱਕ ਨਹੀਂ ਮਿਲਣਗੇ ਆ ਲਗਾਤਾਰ ਸੰਘਰਸ਼ਾਂ ਦੇ ਵਿੱਚ ਰਹਾਂਗੇ। ਇਹਨਾਂ ਸੰਘਰਸ਼ਾਂ ਨੂੰ ਇਦੋਂ ਵੀ ਤੇਜ਼ ਕਰਦੇ ਜਾਵਾਂਗੇ।
ਚੱਕਾ ਜਾਮ ਦਾ ਕਿੰਨਾ ਕੁ ਅਸਰ ਮੰਨਦੇ ਹੋ ਅੱਜ ਦਾ ਜਿਹੜਾ ਚੱਕਾ ਜਾਮ ਆ, ਪੂਰੇ ਭਾਰਤ ਬੰਦ ਦੀ ਕਾਲ ਹੈ?
ਪੂਰੇ ਵਰਲਡ ਦੇ ਵਿੱਚ ਬਹੁਤ ਵੱਡਾ ਹੰਗਾਰਾ ਮਿਲਿਆ। ਪਹਿਲੀ ਵਾਰੀ ਐਡਾ ਹੰਗਾਰਾ ਮਿਲਣਾ ਪਹਿਲੀ ਵਾਰੀ ਮਿਲਿਆ ਇਹ ਪੰਜਾਬ, ਪੂਰੇ ਭਾਰਤ ਦੇ ਵਿੱਚ ਸਾਰੇ ਲੋਕਾਂ ਨੇ ਹੰਗਾਰਾ ਦਿੱਤਾ। ਜਿਹੜੇ ਲੋਕਾਂ ਨੂੰ ਅਸੀਂ ਜਾਣਦੇ ਵੀ ਨਹੀਂ ਤੇ ਜਿਹੜੇ ਲੋਕ ਕਦੇ ਧਰਨਿਆਂ 'ਚ ਨਹੀਂ ਆਏ, ਉਹ ਵੀ ਆਪੋ ਆਪਣਾ ਕਾਰੋਬਾਰ ਬੰਦ ਕਰਕੇ ਆ ਬੋੜਾਂ ਗੇਟ ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਇਕੱਠੇ ਹੋ ਰਹੇ ਨੇ।
ਕੱਲ੍ਹ ਦੀ ਮੀਟਿੰਗ ਤੋਂ ਕੀ ਉਮੀਦ ਆ ਜੀ, ਕਿਸ ਕੀ ਹੱਲ ਹੋ ਸਕਦਾ ਕੱਲ੍ਹ ਦੀ ਮੀਟਿੰਗ ਦਾ?
ਅੱਜ ਦਾ ਜਿਹੜਾ ਬੰਦ ਦਾ ਸੱਦਾ, ਇਹਦੇ ਨਾਲ ਮੋਦੀ ਸਰਕਾਰ ਦੀਆਂ ਜੜ੍ਹਾਂ ਹਿੱਲਣਗੀਆਂ, ਹਿੱਲੀਆਂ ਨੇ। ਉਹਦੇ ਵਿੱਚ ਕੱਲ੍ਹ ਨੂੰ ਉਮੀਦ ਆ ਖਬਰ ਚੰਗੀ ਆਵੇਗੀ, ਪਰ ਆਉਣ ਤੇ ਹੀ ਪਤਾ ਲੱਗੇਗਾ, ਆਉਣ ਤੇ ਹੀ ਦੱਸਿਆ ਜਾਵੇਗਾ।
ਜੇ ਨਾ ਮੰਨੀ ਫੇਰ ਤੁਹਾਡਾ ਹੋਰ ਤੇਜ਼ ਕੀਤਾ ਜਾ ਸੰਘਰਸ਼ ਦਿੱਲੀ ਵਿਖੇ?
ਫਿਰ ਅਸੀਂ ਦਿੱਲੀ ਦੇ ਬਾਰਡਰ ਦੇ ਉੱਤੇ ਜਿੰਨੇ ਵੀ ਕਿਸਾਨ ਬੈਠੇ ਨੇ, ਛੇ ਛੇ ਮਹੀਨਿਆਂ ਦਾ ਰਾਸ਼ਨ ਨਾਲ ਲੈ ਕੇ ਗਏ ਹੋਏ ਨੇ, ਜਿੰਨਾ ਸਮਾਂ ਮਰਜ਼ੀ ਲੱਗ ਜੇ ਕਾਨੂੰਨ ਰੱਦ ਕਰਾ ਕੇ ਵਾਪਸ ਆਵਾਂਗੇ।
ਤੁਸੀਂ ਵੀ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਿਲ ਹੋਏ ਹੋ, ਕਿਸ ਤਰ੍ਹਾਂ ਲੱਗ ਰਿਹਾ ਵਾ ਕਿਸਾਨਾਂ ਤੋਂ?
ਅਸੀਂ ਅੱਜ ਜਿਹੜਾ ਸਾਡੀ ਕਿਸਾਨ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਨੇ ਇੱਕ ਅੱਜ ਦੀ ਆਵਾਜ਼ ਦਿੱਤੀ ਸੀ ਭਾਰਤ ਬੰਦ ਅੰਦੋਲਨ ਦੀ, ਉਹਦਾ ਪੂਰਾ ਸਮਰਥਨ ਕਰਦੇ ਹੋਏ ਅਸੀਂ ਅੱਜ ਪੂਰੇ ਬਾਜ਼ਾਰ ਦੇ ਵਿੱਚ ਦੀ ਸ਼ਾਂਤਮਈ ਢੰਗ ਨਾਲ ਅਸੀਂ ਗੇੜਾ ਦਿੱਤਾ ਔਰ ਸਾਰਾ ਬਾਜ਼ਾਰ ਤਕਰੀਬਨ ਬੰਦ ਸੀ, ਸੌ ਪਰਸੈਂਟ ਬਾਜ਼ਾਰ ਬੰਦ ਸੀਗਾ। ਅਸੀਂ ਉਹਨਾਂ ਦੁਕਾਨਦਾਰ ਭਰਾਵਾਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਹੁਣ ਜਿਹੜੇ ਭਾਰਤੀ ਕਿਸਾਨ ਯੂਨੀਅਨ ਦਾ ਕਾਲ ਸੀ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਇਹ ਧਰਨਾ, ਅਸੀਂ ਹੁਣ ਉਹਦੇ ਵਿੱਚ ਉਗਰਾਹਾਂ ਪਾਰਟੀ ਦੇ ਨਾਲ, ਕਿਸਾਨ ਯੂਨੀਅਨ ਦੇ ਨਾਲ ਅਸੀਂ ਆਪਣਾ ਸਮਰਥਨ ਕਰਦੇ ਹੋਏ ਉਹਨਾਂ ਦੇ ਨਾਲ ਅਸੀਂ ਸ਼ਾਮਲ ਹੋਏ ਆ। ਅਸੀਂ ਉਹਨਾਂ ਦੇ ਨਾਲ ਪੂਰਾ ਤਨ ਮਨ ਧਨ ਨਾਲ ਅਸੀਂ ਉਹਨਾਂ ਦੇ ਨਾਲ ਆ ਔਰ ਹਰ ਕੋਈ ਕੁਰਬਾਨੀ ਦੇਣ ਨੂੰ ਤਿਆਰ ਆ।
ਜੇ ਕਾਨੂੰਨ ਵਾਪਸ ਨਾ ਹੋਏ, ਦਿੱਲੀ ਵੀ ਜਾਓਗੇ ਤੁਸੀਂ?
ਜਾਵਾਂਗੇ ਜੀ, ਜਾਵਾਂਗੇ, ਹੁਣ ਜਾਵਾਂਗੇ ਅਸੀਂ। ਅਸੀਂ ਕੱਲ੍ਹ ਆ ਨੌ ਤਰੀਕ ਦੇਖ ਕੇ ਜੇ ਵਾਪਸ ਨਹੀਂ ਹੁੰਦੇ ਤਾਂ ਫਿਰ ਅਸੀਂ ਦਿੱਲੀ ਜਾਵਾਂਗੇ।
ਠੀਕ ਆ, ਬਸ।
ਆ ਬਾਬਾ ਜੀ ਤੋਂ ਲੈ ਲਓ ਦੋ ਮਿੰਟ।
ਉਮਰ ਇੰਨੀ ਹੋ ਚੁੱਕੀ ਹੈ, ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ ਧਰਨਿਆਂ ਨੂੰ ਜਿਹੜੇ ਲਗਾਤਾਰ ਕੇਂਦਰ ਸਰਕਾਰ ਦੇ ਖਿਲਾਫ ਹੋ ਰਹੇ ਨੇ?
ਇਹ ਅੱਜ ਤੋਂ ਪਹਿਲਾਂ ਕਦੇ ਐਡਾ ਧਰਨਾ ਤੇ ਐਡੀ ਧਰਨੇ ਦੀ ਕਾਮਯਾਬੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਨਹੀਂ ਦੇਖੀ, ਔਰ ਆਪਦੀ ਜ਼ਿੰਦਗੀ ਦੇ ਵਿੱਚ ਇੰਨਾ ਤਾਨਾਸ਼ਾਹੀ ਰਾਜ ਵੀ ਮੈਂ ਕਦੇ ਨਹੀਂ ਦੇਖਿਆ ਜਿਹੜਾ ਕਿ ਆਪਣੀ ਪਬਲਿਕ ਦੇ ਮੂਹਰੇ ਕਦੇ ਨਾ ਝੁਕਿਆ ਹੋਵੇ। ਐਡੀ ਡਿਕਟੇਟਰਸ਼ਿਪ ਜਿਹੜੀ ਮੋਦੀ ਸਰਕਾਰ ਨੇ ਕੀਤੀ ਹੈ, ਐਡੀ ਡਿਕਟੇਟਰਸ਼ਿਪ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਨਹੀਂ ਦੇਖੀ। ਇਹੋ ਜਿਹੇ ਰਾਜੇ ਨੂੰ ਗੱਦੀ ਤੇ ਰਹਿਣ ਦਾ ਕੋਈ ਹੱਕ ਨਹੀਂ। ਮੈਂ ਕਹਿਣਾ ਕਿ ਉਸ ਨੂੰ ਜਨਤਾ ਦੇ ਮੂਹਰੇ ਸਿਰ ਝੁਕਾ ਕੇ ਆਪਦੀ ਅਸਤੀਫਾ ਦੇ ਕੇ ਆਪਦੇ ਘਰੇ ਬੈਠ ਜਾਣਾ ਚਾਹੀਦਾ।
ਕਿਉਂਕਿ ਜੋ ਕਿਸਾਨਾਂ ਦੇ ਨਾਲ ਐਡਾ ਦੁਰਵਿਵਹਾਰ ਕਰਦਾ, ਉਸ ਨੂੰ ਰਾਜਗੱਦੀ ਤੇ ਬੈਠਣ ਦਾ ਕੋਈ ਹੱਕ ਨਹੀਂ। ਮੈਂ ਆਪਦੇ ਵੱਲੋਂ ਉਹਨੂੰ ਫੇਰ ਬੇਨਤੀ ਕਰਦਾ ਕਿ ਮੋਦੀ ਸਾਹਿਬ, ਝੁਕਣ ਦਾ ਟਾਈਮ ਹੈ, ਝੁਕ ਜੋ। ਜੋ ਝੁਕਿਆ ਉਹੀ ਉੱਚਾ ਹੋਇਆ। ਜਿਹੜਾ ਡਿਕਟੇਟਰਸ਼ਿਪ ਐਡੀ ਕਰਦਾ, ਉਹ ਨਾ ਕਦੇ ਮੁੜ ਕੇ ਰਾਜ ਤੇ ਆ ਸਕਦਾ, ਨਾ ਆਊਗਾ। ਤੂੰ ਆਪਦਾ ਆਪ ਗਮਾ ਕੇ ਘਰੇ ਬੈਠ ਜਾਏਗਾ। ਮੇਰੀ ਤੈਨੂੰ ਸਲਾਹ ਹੈ ਕਿ ਕਿਸਾਨਾਂ ਦੇ ਮੂਹਰੇ ਹੱਥ ਜੋੜ ਕੇ ਬੇਨਤੀ ਕਰਕੇ ਇਹਨਾਂ ਦੀਆਂ ਸਾਰੀਆਂ ਮੰਗਾਂ ਮੰਨ ਲੈ, ਨਹੀਂ ਤਾਂ ਤੇਰਾ ਬਹੁਤ ਬੁਰਾ ਹਾਲ ਹੋ ਜਾਊਗਾ।
ਸੰਘਰਸ਼ ਕਾਫੀ ਦਿਨਾਂ ਤੋਂ ਚੱਲ ਰਿਹਾ। ਪਹਿਲਾਂ ਪੰਜਾਬ ਦਾ ਕਿਸਾਨ ਪੰਜਾਬ 'ਚ ਧਰਨੇ ਪ੍ਰਦਰਸ਼ਨ ਕਰਦਾ ਰਿਹਾ ਤੇ ਹੁਣ ਦਿੱਲੀ ਵਿਖੇ ਵੀ ਗਿਆਰਾਂ ਬਾਰਾਂ ਦਿਨ ਲਗਾਤਾਰ ਹੋ ਗਏ ਨੇ, ਪਰ ਕੇਂਦਰ ਸਰਕਾਰ ਆਪਣਾ ਅੜੀਅਲ ਰਵੱਈਆ ਨਹੀਂ ਛੱਡਦੀ। ਕਿਵੇਂ ਦੇਖਦੇ?
ਦੇਖੋ, ਇੱਕ ਸਰਕਾਰ ਨੂੰ ਜਿਹੜੇ ਕਿ ਉਹਨਾਂ ਨੇ ਤਿੰਨ ਬਿੱਲ ਪਾਸ ਕੀਤੇ ਨੇ ਕੇਂਦਰ ਸਰਕਾਰ ਨੇ, ਜਦ ਉਹਨਾਂ ਨੇ ਕਿਸਾਨ ਦੇ ਫਾਇਦੇ ਲਈ ਇਹ ਪਾਸ ਕੀਤੇ ਨੇ, ਪਰ ਜਿਹੜੇ ਕਿਸਾਨ ਨੇ ਉਹ ਕਹਿ ਰਹੇ ਨੇ ਕਿ ਸਾਨੂੰ ਇਹ ਬਿੱਲ ਨਹੀਂ ਚਾਹੀਦੇ, ਤਾਂ ਉਹ ਧੱਕੇ ਨਾਲ ਉਹਨਾਂ ਦੇ ਉੱਪਰ ਥੋਪ ਰਹੇ ਨੇ, ਜਿਹੜਾ ਕਿ ਸਰਾਸਰ ਗਲਤ ਹੈ। ਤੇ ਜਦੋਂ ਵੀ ਮੀਟਿੰਗ ਹੁੰਦੀ, ਉਹ ਮੀਟਿੰਗ ਤੇ ਮੀਟਿੰਗ ਰੱਖੀ ਜਾ ਰਹੇ ਨੇ, ਅੰਦੋਲਨ ਨੂੰ ਫੇਲ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਵਾਰ-ਵਾਰ। ਪਰ ਮੈਂ ਧੰਨਵਾਦ ਕਰਦਾ ਕਿਸਾਨ ਯੂਨੀਅਨਾਂ ਨੂੰ, ਜਿਹੜੇ ਕਿ ਬੜੇ ਹੀ ਡਿਸਪਲਿਨ ਦੇ ਵਿੱਚ ਰਹਿ ਕੇ ਆਪਣਾ ਜਿਹੜਾ ਵਿਦਰੋਹ ਹੈ ਕਰ ਰਹੇ ਨੇ।
ਇੰਨਾ ਅੜੀਅਲ ਰਵੱਈਆ ਕਿਉਂ ਅਪਣਾ ਰਹੇ ਆ ਮੋਦੀ ਸਰਕਾਰ? ਕਿਉਂ ਕਈ ਮੀਟਿੰਗਾਂ ਹੋ ਗਈਆਂ, ਬੇਸਿੱਟਾ ਰਹੀਆਂ।
ਦੇਖੋ ਜੀ, ਮੋਦੀ ਮੋਦੀ ਸਰਕਾਰ ਦਾ ਕੰਮ ਇਹੀ ਹੈ, ਜੀ ਐਸ ਟੀ ਲਾਗੂ ਕਰਦੇ ਨੇ, ਕਹਿ ਦਿੰਦੇ ਨੇ ਦੁਕਾਨਦਾਰਾਂ ਨੂੰ ਨਹੀਂ ਸਮਝ ਆਇਆ। ਹੁਣ ਕਿਸਾਨ ਬਿੱਲ ਲਾਗੂ ਕਰਤੇ, ਕਹਿੰਦੇ ਨੇ ਕਿਸਾਨਾਂ ਨੂੰ ਨਹੀਂ ਸਮਝ ਆਇਆ। ਇਹ ਕਿਹੜਾ ਵੀ ਕਾਨੂੰਨ ਲੈ ਕੇ ਆਉਂਦੇ ਨੇ, ਹਰੇਕ ਕਹਿ ਦਿੰਦੇ ਨੇ ਕਿ ਇਹ ਵਰਗ ਨੂੰ ਸਮਝ ਨਹੀਂ ਆਇਆ। ਅਸਲ ਵਿੱਚ ਇਹਨਾਂ ਨੂੰ ਜੁੱਤੀਆਂ ਖਾਣ ਦੀ ਆਦਤ ਪੈ ਗਈ। ਹੁਣ ਕਿਸਾਨਾਂ ਨੇ ਧੌਣ ਤੇ ਗੋਡਾ ਰੱਖਿਆ ਇਹਨਾਂ ਦੀ ਤੇ ਮੋਦੀ ਸਰਕਾਰ ਦੇ, ਤਾਂ ਹੁਣ ਅਸੀਂ ਜਿੰਨੇ ਸਾਡੇ ਉੱਥੇ ਆਗੂ ਬੈਠੇ ਨੇ ਦਿੱਲੀ ਦੇ ਵਿੱਚ, ਅਸੀਂ ਆਪਦੇ ਹੱਕ ਲੈ ਕੇ ਹੀ ਵਾਪਸ ਪਰਤਾਂਗੇ।
ਜੇ ਲੋੜ ਪਈ ਦਿੱਲੀ ਜਾਓਗੇ?
ਅਸੀਂ ਕੱਲ੍ਹ ਸਵੇਰੇ ਪੰਜ ਵਜੇ ਜਾ ਰਹੇ ਹਾਂ ਜੀ ਬੱਸ ਲੈ ਕੇ, ਮਾਲਵਾ ਵੈਲਫੇਅਰ ਕਲੱਬ ਵੱਲੋਂ।
ਮਾਤਾ ਜੀ, ਦਿੱਲੀ ਵਿੱਚ ਵੀ ਜਾ ਕੇ ਆਏ ਹੋ, ਹੁਣ ਤੁਸੀਂ ਇੱਥੇ ਬੈਠੇ ਹੋ ਧਰਨੇ ਤੇ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਕੀ ਜਵਾਬ ਦੇਣਾ ਚਾਹੁੰਦੇ ਹੋ ਮੋਦੀ ਗਵਰਨਮੈਂਟ ਨੂੰ?
ਅਸੀਂ ਇਹੀ ਜਵਾਬ ਦੇਣਾ ਚਾਹੁੰਦੇ ਹਾਂ ਵੀ ਸਾਡੀ ਹੱਕ ਦੀ ਕਮਾਈ ਹੈ ਗੁਰੂ ਨਾਨਕ ਦੀ, ਉਹਨੂੰ ਹੱਕ ਸਾਡੇ ਦੇਣੇ ਚਾਹੀਦੇ ਨੇ। ਮੋਦੀ ਨੂੰ ਸਿਆਣਾ ਬਣਨਾ ਚਾਹੀਦਾ। ਪਹਿਲਾਂ ਇਹ ਦੇਖੇ ਮੋਦੀ ਕਿਹਨੇ ਬਣਾਇਆ ਤੀ, ਜੇ ਆਪਾਂ ਵੋਟਾਂ ਪਾਈਆਂ ਤਾਂ ਹੀ ਬਣਿਆ ਤੀ। ਉਹ ਵੀ ਆਪਾਂ ਮਾਂ ਪਿਓ ਤੋਂ ਗਲਤੀ ਹੋ ਜਾਂਦੀ ਹੈ, ਧੀ ਪੁੱਤ ਜਿਵੇਂ ਖੜੇ ਪੈ ਜਾਂਦੇ ਨੇ, ਉਹਨੂੰ ਐਂ ਤਾਂ ਚਾਹੀਦਾ ਵੀ ਜਿਹੜੀ ਜਨਤਾ ਹੈ ਇਹ ਕਿਹਨੇ ਬਣਾਈ, ਉਹਨੇ ਬਣਾਏ, ਅਸੀਂ ਜੇ ਵੋਟਾਂ ਪਾਈਆਂ ਤਾਂ ਉਹ ਬਣਿਆ। ਉਹਨੂੰ ਹੱਕ ਦੇਣੇ ਚਾਹੀਦੇ ਨੇ, ਉਹਨੂੰ ਮੋੜਿਆ ਮੁੜਨਾ ਚਾਹੀਦਾ। ਮਾੜੀ ਮੋਟੀ ਦਾ ਸੁਣੇ, ਅਸੀਂ ਵੀ ਕਿਸੇ ਦੀਆਂ ਜਨਾਨੀਆਂ, ਅਸੀਂ ਵੀ ਕਿਸੇ ਦੀਆਂ ਧੀਆਂ ਭੈਣਾਂ, ਅਸੀਂ ਵੀ ਕਿਸੇ ਦੀਆਂ ਮਾਵਾਂ। ਉਹਦੀ ਜੇ ਮਾਂ ਐ ਰੋਲੇ ਸੜਕਾਂ ਤੇ ਉਹਨੂੰ ਕਿੰਨੀ ਕੁ ਰੜਕ ਪਵੇ, ਤੂੰ ਐਂ ਦੇਖ। ਫਿਰ ਵੀ ਸਾਡੇ ਦੇਖ ਮਾਈ ਦੇ ਜਿਹੜੇ ਭਾਗੋ ਦੇ ਲਾਲ ਨੇ ਉੱਥੇ ਬੈਠੇ ਨੇ, ਬੰਦਾ ਬਹਾਦਰ ਦੇ, ਗੁਰੂ ਤੇਗ ਬਹਾਦਰ ਦੇ, ਸਾਰਿਆਂ ਦੇ ਮੂੰਹ ਤੇ ਲਾਲੀ ਝਾਗੜਦੀ ਆ। ਇਹ ਕਿਉਂ ਬੈਠੇ ਨੇ ਕਮਲਾਏ? ਇਹ ਲੇਖਾ ਇਹਨਾਂ ਨੂੰ ਦੇਣਾ ਪਊਗਾ, ਕਿਸੇ ਵੀ ਹਾਲ ਕਦੋਂ ਵੀ ਮਰਜ਼ੀ ਇਹਨਾਂ ਨੂੰ ਲੇਖਾ ਦੇਣਾ ਪਊਗਾ, ਇਹਨਾਂ ਨੂੰ ਮੁੱਛਣਾ ਪਊਗਾ। ਹਜੇ ਵੀ ਚੰਗੇ ਰਹਿਣਾ, ਇਹ ਮੁੱਛ ਜਾਣ।
ਤੁਸੀਂ ਕੀ ਚੇਤਾਵਨੀ ਦਿੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਸਾਡੇ ਹੱਕ ਮਿਲਣੇ ਚਾਹੀਦੇ ਨੇ।
ਅਸੀਂ ਤਾਂ ਇਹੀ ਕਹਿੰਦੇ ਹਾਂ। ਕਹਿੰਦੇ ਅੱਜ ਖੁੱਲਿਆ ਭੰਡਾਰਾ ਜੀ ਸਤਿਗੁਰ ਪਾਸੇ, ਸਤਿਗੁਰ ਪਾਸੇ। ਅਸੀਂ ਕਰੀਏ ਸਿਆਪਾ ਜੀ ਮੋਦੀ ਪਾਸੇ, ਮੋਦੀ ਪਾਸੇ। ਅਸੀਂ ਕਰੀਏ ਸਿਆਪਾ ਜੀ ਕੰਗਣਾ ਪਾਸੇ, ਕੰਗਣਾ ਪਾਸੇ। ਜਿਹੜਾ ਕੋਈ ਗਲਤ ਬੋਲਦਾ ਸਾਡੇ ਕਿਸਾਨਾਂ ਨੂੰ, ਕੋਈ ਤਬਾਦੀ ਰੱਖਦਾ, ਕੋਈ ਖਾੜਕੂ ਦੱਸਦਾ, ਉਹਨਾਂ ਦੀ ਖੈਰ ਨਹੀਂ ਹੈਗੀ। ਲੇਖਾ ਉਹਨਾਂ ਨੂੰ ਦੇਣਾ ਪਊਗਾ। ਸਾਡੇ ਚ ਆ ਕੇ ਬਹਿ ਜਾਣ, ਉਹ ਸੌ ਰੁਪਈਆ ਕੀ ਕਹਿੰਦੇ, ਅਸੀਂ ਪੰਜ ਪੰਜ ਸੌ ਦਿੰਦੇ ਹਾਂ। ਇੱਥੇ ਆ ਕੇ ਬੈਠਣ, ਸਿੱਟਣ ਮਾਵਾਂ ਦੇ ਬਰਾਬਰ ਗੋਹਾ। ਇਹ ਘੱਗਰੀਆਂ ਪਾ ਕੇ ਫਿਲਮਾਂ ਬਣਾਉਣ ਜਾਣਦੀ ਆ ਕੰਗਣਾ। ਕੰਗਣਾ ਉਰੇ ਆ ਕੇ ਬੈਠੇ, ਸਾਡੇ 'ਚ ਗੱਲ ਕਰੇ ਕੰਗਣਾ। ਅਸੀਂ ਪੰਜ ਸੌ ਦਿੰਨੇ ਇੱਕ ਦਿਨ ਦਾ। ਬੈਠੇ ਤਾਂ ਸਹੀ, ਜੇ ਮਾਂ ਦੀ ਲਾਲੀ ਹੈ, ਇੱਥੇ ਬੈਠੇ ਕੁਰਬਾਨੀ ਕਰੇ। ਐ ਘੱਗਰੀਆਂ ਪਾ ਕੇ ਤਾਂ ਹਰੇਕ ਲਾ ਕੇ ਛਾੜੀਆਂ ਫਿਲਮਾਂ ਬਣਾ ਲੂ, ਪਰ ਕੁਰਬਾਨੀ ਉੱਥੇ ਕਰੋ ਜਿੱਥੇ ਯਾਦਗਿਰੀ ਹੈ। ਹੱਕਾਂ ਲਈ ਲੜੋ। ਇੱਕ ਅੰਨ ਪਾਣੀ ਕਿਹਦਾ ਬਣਦਾ? ਇਹ ਅੰਨ ਪਾਣੀ ਗਰੀਬ ਗੁਰਬਾ ਦੀ ਜਨਤਾ ਸਭ ਜਾਇਦਾਦ ਕਨੀ ਝਾਂਕਦਾ। ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਸੀ। ਵਾਰ-ਵਾਰ ਕਹਿੰਦੇ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ ਸੀ, ਉਹਦੇ ਹੱਕਾਂ ਲਈ ਲੜ ਰਹੇ ਹਾਂ। ਇੰਨੀ ਗੱਲ ਕਹਿੰਦੀ ਮੈਂ ਸੇਵਾ ਕਰਦੀ ਹਾਂ। ਥੋੜਾ ਜਿਹਾ ਸਮਝਣਾ ਚਾਹੀਦਾ ਮੋਦੀ ਨੂੰ ਵੀ ਵੀ ਕੀ ਕੁਛ ਅਸੀਂ ਕਰਿਆ ਨਹੀਂ ਹੈਗਾ। ਇੰਨਾ ਧੋਖਾ ਨਹੀਂ ਦੇਣਾ ਚਾਹੀਦਾ। ਕਹਿੰਦਾ ਜਿਵੇਂ ਪੰਦਰਾਂ ਪੰਦਰਾਂ ਲੱਖ ਪਾ ਦੂੰ, ਉਹ ਬੁੜੀਆਂ ਦੇ ਪੱਲੇ ਵੀ ਖਲਾ ਲੇ, ਬੁੜੀਆਂ ਨੇ ਪੱਲੇ ਵੀ ਖਲਾ ਲਏ। ਜਿਹਦੇ ਕੋਲ ਓਲੇ ਛੋਲੇ ਦਾ ਦੋ ਸੌ ਰੱਖਿਆ ਹੋਇਆ ਸੀ, ਕੋਈ ਧੀ ਤੋਂ ਓਲਾ ਛੋਲਾ ਰੱਖਦੀ ਹੈ, ਕੋਈ ਪੁੱਤ ਤੋਂ ਰੱਖਦੀ ਹੈ, ਉਹਨੇ ਉਹ ਵੀ ਖਲਾ ਲਏ। ਉਹ ਕਿੱਥੇ ਲੇਖੇ ਦੇਊਗਾ? ਲੇਖਾ ਉਹਨੂੰ ਦੇਣਾ ਪਊਗਾ ਮੋਦੀ ਨੂੰ। ਹਜੇ ਵੀ ਕਹਿੰਦੇ ਸਮਝ ਜਾ ਮੋਦੀਆ, ਹਜੇ ਵੀ ਸਮਝ, ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਪਾ ਲਾ ਝੋਲੀ ਦੇ ਵਿੱਚ। ਅਸੀਂ ਵਾਰ-ਵਾਰ ਕਹਿੰਦੇ ਆ, ਇਹ ਮਾਈ ਭਾਗੋ ਦੀਆਂ ਬੱਚੀਆਂ ਨੇ ਕਦੇ ਨਹੀਂ ਹਾਰਦੀਆਂ। ਅਸੀਂ ਤਾਂ ਜਾਨ ਦੇ ਦਾਂਗੇ, ਮਾਰਨਾ ਮਾਰ ਦੋ, ਜੇਲ੍ਹ ਭੇਜਣਾ ਜੇਲ੍ਹ ਭੇਜ ਦੋ, ਤਾਂ ਰੋਟੀਆਂ ਖਾਣੀਆਂ, ਜਿੱਥੇ ਮਰਜ਼ੀ ਭੇਜ ਦੇ, ਅਸੀਂ ਜਾਣ ਨੂੰ ਤਿਆਰ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।